ਉਹ ਚੀਜ਼ ਦੱਸਿਓ ਵੀ ਮੈਂ ਆਈਪੈਡ ਤੇ ਦਿਖਾਵਾਂ ਫੋਟੋ ਕਿ ਇਦਾਂ ਦਿਖਾਵਾਂ?
ਇਦਾਂ।
ਇਦਾਂ ਦਿਖਾਓ। ਉਹਨੂੰ ਕਿਹਾ ਭਰਾ ਕਿੱਥੇ ਚਲ ਗਿਆ?
ਕਿੰਨੇ ਫਿਕਸਰ ਐਸੇ ਬੈਠੇ ਹੋਏ ਨੇ ਜੋ ਵੱਡੀ, ਹਾਲਾਂਕਿ ਸਾਬਕਾ ਫੌਜੀ ਨੂੰ ਵੀ ਨਹੀਂ ਬਖਸ਼ਿਆ ਗਿਆ। ਸੋ ਇਹ ਜੇਠੂਵਾਲ ਦੇ ਰਹਿਣ ਵਾਲੇ ਸੀਗੇ। ਸੋ ਜਿਸ ਤਰੀਕੇ ਇਹ ਘਟਨਾ, ਇੱਕ ਸਾਬਕਾ ਫੌਜੀ ਨੂੰ ਠੱਗਿਆ ਗਿਆ। ਪਹਿਲੇ ਕਹਿੰਦੇ ਨੇ ਕਿ ਕਾਂਸਟੇਬਲ ਦੀ ਨੌਕਰੀ ਹੈ, ਤੁਸੀਂ ਇਹ ਕਰੋ, ਅੱਗੇ ਜਾ ਕੇ ਤੁਹਾਨੂੰ ਡੀਜੀਪੀ ਕੋਲੋਂ ਦੋ ਸਟਾਰ ਲਵਾ ਕੇ ਸਬ ਇੰਸਪੈਕਟਰ ਕਰਾ ਦੇਵਾਂਗੇ। ਇੱਕ ਗੱਡੀ ਵੀ ਦੇ ਦਿੱਤੀ ਗਈ, ਵਰਦੀ ਵੀ ਦੇ ਦਿੱਤੀ ਗਈ ਤੇ ਨਾਲ ਪਿਸਟਲ ਵੀ ਦੇ ਦਿੱਤੀ ਗਈ, ਪਰ ਇਸ ਦੇ ਵੱਲ ਧਿਆਨ ਕਿਉਂ ਨਹੀਂ ਦਿੱਤਾ?
ਰੈਡੀ। ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ।
ਦੋਸਤੋ, ਪੰਜਾਬ ਦੇ ਵਿੱਚ ਬੜੇ ਲੰਮੇ ਸਮੇਂ ਤੋਂ, ਕਈ ਸਰਕਾਰਾਂ ਦੇ ਸਮੇਂ ਤੋਂ punjab police ਦੇ ਵਿੱਚ ਸਪੈਸ਼ਲੀ ਬੜੀ ਵੱਡੀ ਧਾਂਦਲੀ, ਭਰਤੀ ਦੇ ਨਾਮ ਦੇ ਉੱਤੇ ਠੱਗੀ ਠੋਰੀ ਦਾ ਮਾਮਲਾ ਚੱਲਦਾ ਆ ਰਿਹਾ ਸੀ, ਜਿੱਥੇ ਕਿ ਹੁਣ ਵੀ ਰੀਸੈਂਟ ਸਮੇਂ ਦੇ ਵਿੱਚ ਇੱਕ ਬੜਾ ਵੱਡਾ ਸਨਸਨੀਖੇਜ਼ punjab police ਭਰਤੀ ਦਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਅੰਮ੍ਰਿਤਸਰ ਦੇ ਜੇਠੂਵਾਲ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਸਾਬਕ ਫੌਜੀ ਦੇ ਨਾਲ ਬੜੀ ਵੱਡੀ ਠੱਗੀ ਹੋ ਗਈ ਆ, ਜਿਹਦੇ ਵਿੱਚ ਬਾਈ ਨੇਮ ਉਹ ਕੰਪਲੇਂਟ ਉਹਨਾਂ ਨੇ ਦਰਜ ਕਰਾਈ ਸੀ ਔਰ ਬਾਈ ਨੇਮ FIR register ਹੋਈ ਆ ਥਾਣਾ ਕੰਬੋਹ ਅੰਮ੍ਰਿਤਸਰ ਦੇ ਵਿੱਚ, ਦਿਹਾਤੀ ਇਲਾਕੇ ਦੇ ਵਿੱਚ, ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਤਕਰੀਬਨ 40 ਤੋਂ 45 ਲੱਖ ਰੁਪਇਆ ਉਹਨਾਂ ਕੋਲੋਂ ਚਾਰ ਦੋਸ਼ੀਆਂ, ਜਿਨ੍ਹਾਂ ਦਾ ਨਾਮ ਦਲਜੀਤ ਸਿੰਘ, ਕਮਲਸ਼ੀਰ ਕੌਰ, ਰਵਿੰਦਰ ਸਿੰਘ ਰੋਬਿਨ ਔਰ ਸ਼ਿਵਮ ਰਾਣਾ, ਜੋ ਕਿ ਕੈਨੇਡਾ ਦੇ ਵਿੱਚ ਭੱਜ ਗਿਆ ਆ, ਉਹਨਾਂ ਵੱਲੋਂ ਰਲ ਮਿਲ ਕੇ ਉਹਨਾਂ ਦੇ ਨਾਲ ਠੱਗੀ ਠੋਰੀ ਕੀਤੀ ਗਈ ਔਰ 45 ਲੱਖ ਰੁਪਏ ਦੇ ਕਰੀਬ ਰਕਮ ਉਹਨਾਂ ਕੋਲੋਂ ਐਂਠ ਲਈ ਗਈ। 38 ਲੱਖ 70 ਹਜ਼ਾਰ ਰੁਪਇਆ ਕੈਸ਼ ਦੇ ਇਵਜ਼ ਉਹਨਾਂ ਨੇ ਉਹਨਾਂ ਕੋਲੋਂ ਲੈ ਲਿਆ, ਜਿਹਦੇ ਕਿ ਪ੍ਰੂਫ, ਵੀਡੀਓ ਰਿਕਾਰਡਿੰਗ ਉਹਨਾਂ ਦੇ ਨੋਟ ਗਿਣਦਿਆਂ ਦੀ ਵੀ ਸਾਹਮਣੇ ਆ ਗਈ ਆ ਔਰ ਬੜਾ ਕਲੀਅਰ ਵਾਜ਼ੇ ਹੈਗਾ, ਜਿਹਦੇ ਵਿੱਚ ਉਹ ਉਹਨਾਂ ਦੇ ਘਰ ਪਹੁੰਚ ਕੇ ਆਪਣੇ ਵਹੀਕਲ ਦੇ ਰਾਹੀਂ ਆਉਂਦੇ ਆ ਤੇ ਉਹਨਾਂ ਕੋਲੋਂ ਪੈਸੇ ਰਿਸੀਵ ਕਰਦੇ ਆ। ਉਹ ਸਾਰੀਆਂ ਇਨਪੁਟਸ, ਵੀਡੀਓ ਰਿਕਾਰਡਿੰਗਸ, ਪ੍ਰੂਫਸ ਸਾਰੀਆਂ ਇਹਨਾਂ ਕੋਲ ਮੌਜੂਦ ਹੈਗੀਆਂ। ਜਿਹੜਾ ਪ੍ਰਮੁੱਖ ਦੋਸ਼ੀ ਮੰਨਿਆ ਜਾਂਦਾ ਹੈ ਦਲਜੀਤ ਸਿੰਘ, ਉਹ ਆਪਣੇ ਆਪ ਨੂੰ ਸਾਬਕਾ ਮੁੱਖ ਮੰਤਰੀ ਪੰਜਾਬ ਮਿਸਟਰ ਚਰਨਜੀਤ ਸਿੰਘ ਚੰਨੀ ਦਾ ਰਿਲੇਟਿਵ ਦੱਸਦਾ ਆ, ਕਲਾਸ ਫੈਲੋ ਦੱਸਦਾ ਆ ਔਰ ਜਿਗਰੀ ਯਾਰ ਦੱਸਦਾ ਆ। ਸੋ ਬੜੀ ਵੱਡੀ ਗੱਲ ਆ। ਉਸ ਤੋਂ ਬਾਅਦ ਦੂਸਰਾ ਦੋਸ਼ੀ ਰਵਿੰਦਰ ਸਿੰਘ ਰੋਬਿਨ, ਜਿਹੜਾ ਕਿ ਆਪ ਸਨ ਇਨ ਲਾਅ ਹੈਗਾ, ਜਵਾਈ ਹੈਗਾ ਉਸੇ ਪ੍ਰਮੁੱਖ ਦੋਸ਼ੀ ਦਲਜੀਤ ਸਿੰਘ ਦਾ, ਜਿਹੜਾ ਚੰਨੀ ਨੂੰ ਆਪਣਾ ਰਿਸ਼ਤੇਦਾਰ ਦੱਸਦਾ ਆ, ਕਲਾਸ ਫੈਲੋ ਦੱਸਦਾ ਆ, ਜਿਗਰੀ ਯਾਰ ਦੱਸਦਾ ਆ ਔਰ ਆਪਸ ਦੇ ਵਿੱਚ ਇਹਨਾਂ ਦੀ ਰਿਸ਼ਤੇਦਾਰੀ ਵੀ ਆ। ਉਹ ਰਵਿੰਦਰ ਸਿੰਘ ਰੋਬਿਨ ਉਸ ਦਲਜੀਤ ਸਿੰਘ ਦਾ ਸਕੀ ਭੈਣ ਦਾ ਮੁੰਡਾ ਵੀ ਆ ਔਰ ਜਿਹੜੀ ਕਰਮਸ਼ੀਰ ਕੌਰ ਆ, ਇਸੇ ਰਵਿੰਦਰ ਸਿੰਘ ਰੋਬਿਨ ਦੀ ਪਤਨੀ ਆ। ਔਰ ਉਸ ਤੋਂ ਵੀ ਸਨਸਨੀਖੇਜ਼ ਗੱਲ ਇਹ ਸਾਹਮਣੇ ਆਉਂਦੀ ਆ ਕਿ ਦਲਜੀਤ ਸਿੰਘ, ਜਿਹੜਾ ਪ੍ਰਮੁੱਖ ਦੋਸ਼ੀ ਹੈਗਾ, ਉਹ ਆਪਣੇ ਆਪ ਨੂੰ ਫਾਰਮਰ ਡੀਜੀਪੀ ਪੰਜਾਬ ਇਕਬਾਲ ਪ੍ਰੀਤ ਸਿੰਘ ਸਹੋਤਾ ਦਾ ਰਿਸ਼ਤੇਦਾਰ ਇਹਨਾਂ ਨੂੰ ਦੱਸਦਾ ਰਿਹਾ, ਇਹਨਾਂ ਨੂੰ ਦੱਸਦਾ ਰਿਹਾ ਕਿ ਫਾਰਮਰ ਡੀਜੀ ਉਹਨਾਂ ਦੀ ਮਾਸੀ ਦਾ ਮੁੰਡਾ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਮੁੱਖ ਮੰਤਰੀ ਸਾਬਕ ਦੇ ਨਾਲ ਰਿਸ਼ਤੇਦਾਰੀ, ਉਹਨਾਂ ਦੀ ਜਿਗਰੀ ਯਾਰੀ ਔਰ ਡੀਜੀਪੀ ਆਫਿਸ ਦੇ ਨਾਲ, ਸਪੈਸ਼ਲੀ ਡੀਜੀਪੀ ਦੇ ਨਾਲ ਆਪਣੀ ਰਿਸ਼ਤੇਦਾਰੀ ਦੱਸੀ, ਜਿਹਦੇ ਨਾਲ ਇਹਨਾਂ ਦਾ ਭਰੋਸਾ ਉਹਨਾਂ ਵਿਅਕਤੀਆਂ ਨੇ ਜਿੱਤ ਲਿਆ ਤੇ ਇਹਨਾਂ ਨੂੰ ਗੱਲ ਕੀਤੀ ਕਿ ਜਦੋਂ ਤੁਸੀਂ ਰਿਟਾਇਰ ਹੋ ਗਏ ਹੋ ਤੇ ਅਸੀਂ ਤੁਹਾਨੂੰ ਸਬ ਇੰਸਪੈਕਟਰ ਭਰਤੀ ਕਰਵਾ ਦੇਵਾਂਗੇ, ਔਰ ਉਹਦੇ ਇਵਜ਼ ਦੇ ਵਿੱਚ ਵੱਡੇ ਲੈਵਲ ਤੇ ਇਹਨਾਂ ਕੋਲੋਂ ਪੈਸੇ ਲੈ ਲਏ। ਔਰ ਉਹਦੇ ਪ੍ਰੂਫਸ, ਜਿਹੜਾ ਉਹ ਵਿਅਕਤੀ ਦਾ ਕਿਸੇ ਉਸ ਡੀਜੀਪੀ ਆਫਿਸ ਦੇ ਵਿੱਚ ਵੀ ਐਕਸੈਸ ਸੀਗਾ, ਉਹਦੀ ਐਂਟਰੀ ਦੇ ਪਾਸਿਸ ਵੀ ਬੜੇ ਸਾਹਮਣੇ ਸਰਮੌਰ ਤਰੀਕੇ ਨਾਲ, ਪ੍ਰਮੁੱਖਤਾ ਦੇ ਨਾਲ ਮੌਜੂਦ ਹੈਗੇ ਆ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਿੱਚੋਂ ਰਵਿੰਦਰ ਸਿੰਘ ਰੋਬਿਨ, ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਡੀਜੀ ਆਫਿਸ ਦੇ ਪਾਸਿਸ ਔਰ ਐਂਟਰੀਜ਼ ਇੱਥੋਂ ਇਹ ਦਰਸਾ ਰਹੇ ਆ ਕਿ ਇਹਨਾਂ ਟਾਊਟਸ ਦਾ, ਇਹਨਾਂ ਸਕੈਂਡਲ ਕਰਨ ਵਾਲੇ ਲੋਕਾਂ ਦਾ, ਇਹਨਾਂ ਫਿਕਸਰਸ ਦਾ ਡੀਜੀਪੀ ਆਫਿਸ ਤੱਕ ਕੋਈ ਨਾ ਕੋਈ ਐਕਸੈਸ ਹੈ ਸੀਗਾ। ਔਰ ਉਸ ਤੋਂ ਬਾਅਦ ਉਹੀ ਦਲਜੀਤ ਸਿੰਘ ਜਿਹੜਾ ਆਪਣੇ ਆਪ ਨੂੰ ਚਰਨਜੀਤ ਸਿੰਘ ਚੰਨੀ ਦਾ ਰਿਸ਼ਤੇਦਾਰ ਦੱਸਦਾ ਆ, ਉਹਦੀਆਂ ਤਸਵੀਰਾਂ ਵੀ ਉਹਨਾਂ ਦੇ ਨਜ਼ਦੀਕੀ ਲੋਕਾਂ ਦੇ ਨਾਲ ਸਾਹਮਣੇ ਆਉਂਦੀਆਂ। ਤੁਸੀਂ ਦੇਖ ਸਕਦੇ ਹੋ, ਮੈਂ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾ ਰਿਹਾ ਕਿ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਤੇ ਉਹ ਸੈਂਟਰ ਦੇ ਵਿੱਚ ਖੜਾ ਉਹੀ ਦੋਸ਼ੀ ਜਿਹੜਾ FIR ਦੇ ਵਿੱਚ ਨਾਮਜ਼ਦ ਆ, ਰਵਿੰਦਰ ਸਿੰਘ ਰੋਬਿਨ, ਇਹ ਚਰਨਜੀਤ ਸਿੰਘ ਚੰਨੀ ਦੇ ਨਾਲ ਖੜਾ ਆ। ਉਸ ਤੋਂ ਬਾਅਦ ਤੁਸੀਂ ਕਲੀਅਰਲੀ ਇਹ ਤਸਵੀਰ ਨੂੰ ਦੇਖ ਸਕਦੇ ਹੋ। ਉਸ ਤੋਂ ਬਾਅਦ ਦੂਸਰੀ ਤਸਵੀਰ ਇਹ ਆਉਂਦੀ ਆ ਕਿ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਸੁਰਿੰਦਰਪਾਲ ਸਿੰਘ ਸੈਣੀ ਉਸ ਸਮੇਂ ਦੇ ਵਿੱਚ ਉਸ IPS DG ਦਾ ਪੀਏ ਦੱਸਿਆ ਜਾ ਰਿਹਾ, ਆਫਿਸ ਇੰਚਾਰਜ ਦੱਸਿਆ ਜਾ ਰਿਹਾ ਜਾਂ ਸੁਪਰਡੈਂਟ ਦੱਸਿਆ ਜਾ ਰਿਹਾ, ਜੋ ਵੀ ਨੋਮਨਕਲੇਚਰ ਉਹਨਾਂ ਨੇ ਠੱਗੀ ਮਾਰਨ ਦੇ ਵਿੱਚ ਦੱਸੀ ਹੋਊਗੀ, ਉਹ ਇਹਨਾਂ ਦਾ ਕੌਨਫੀਡੈਂਸ ਵਿਨ ਕਰਨ ਵਾਸਤੇ ਉਹੀ ਰਵਿੰਦਰ ਸਿੰਘ ਰੋਬਿਨ ਦੋਸ਼ੀ ਔਰ ਇਹ ਉਹਨਾਂ ਦਾ ਪੀਏ ਆਫਿਸ ਦਾ, ਉਹਦੇ ਨਾਲ ਵੀ ਇੱਕ ਤਸਵੀਰ ਜਿਹੜੀ ਆ ਉਹ ਸਾਹਮਣੇ ਆਈ ਆ। ਔਰ ਦੂਸਰੀ ਤਸਵੀਰ ਇਹ ਆ ਕਿ ਇਹ ਜਿਹੜਾ ਦਲਜੀਤ ਸਿੰਘ ਔਰ ਰਵਿੰਦਰ ਸਿੰਘ ਰੋਬਿਨ ਜਿਹੜੇ FIR ਦੇ ਵਿੱਚ ਨਾਮਜ਼ਦ ਆ, ਆਪਸ ਦੇ ਵਿੱਚ ਜਵਾਈ ਔਰ ਸਹੁਰਾ ਨੇ, ਉਹਨਾਂ ਇਕੱਠਿਆਂ ਦੀ ਵੀ ਤਸਵੀਰ ਸਾਹਮਣੇ ਆ ਰਹੀ ਆ। ਔਰ ਤੁਸੀਂ ਇਹ ਵੀ ਦੇਖ ਲਓ ਕਿ ਫਿਰ ਪੀਏ ਟੂ ਡੀਜੀਪੀ ਉਸ ਸਮੇਂ ਸੁਰਿੰਦਰਪਾਲ ਸਿੰਘ ਸੈਣੀ ਦੇ ਨਾਲ ਫਿਰ ਉਹੀ ਦੋਸ਼ੀ ਜਿਹੜਾ FIR ਦੇ ਵਿੱਚ ਨਾਮਜ਼ਦ ਆ, ਰਵਿੰਦਰ ਸਿੰਘ ਰੋਬਿਨ, ਉਹਦੀ ਤਸਵੀਰ ਫਿਰ ਬੈਠੇ ਸਾਹਮਣੇ ਆ ਰਹੀ ਆ, ਜਿੱਥੋਂ ਇਹ ਕਈ ਗੱਲਾਂ ਤਸਦੀਕ ਹੁੰਦੀਆਂ ਕਿ ਇਹਨਾਂ ਦੋਸ਼ੀਆਂ ਦਾ, ਇਹਨਾਂ ਫਿਕਸਰਸ ਦਾ ਕਿਤੇ ਨਾ ਕਿਤੇ ਬਹੁਤ ਵੱਡਾ ਐਕਸੈਸ ਵੱਡੇ VIP ਲੋਕਾਂ ਦੇ ਵਿੱਚ ਸੀਗਾ, ਪੋਲੀਟੀਕਲ ਲੀਡਰਸ ਦੇ ਵਿੱਚ ਸੀਗਾ, ਪੁਲਿਸ ਦੇ ਟੌਪ ਬਰਾਸ ਆਫੀਸਰਸ ਦੇ ਨਾਲ ਸੀਗਾ। ਔਰ ਇਹੋ ਹੀ ਲੜਕੀ ਕਮਲਸ਼ੀਰ ਕੌਰ, ਜਿਹਦੀ ਜ਼ਮਾਨਤ ਵੀ ਹਾਈ ਕੋਰਟ ਵੱਲੋਂ ਲੋਕਲ ਕੋਰਟ ਵੱਲੋਂ ਰੱਦ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਹਾਈ ਕੋਰਟ ਵੱਲੋਂ ਵੀ ਇਹਨੂੰ ਇੱਕ ਜੁਰਮਾਨਾ ਆਇਦ ਕੀਤਾ ਗਿਆ। ਔਰ ਇੱਕ ਦੋਸ਼ੀ ਸ਼ਿਵਮ ਰਾਣਾ, ਜੋ ਦੱਸਿਆ ਜਾ ਰਿਹਾ ਵਿਦੇਸ਼ ਨੂੰ ਭੱਜ ਗਿਆ, ਇੱਕ ਦੋਸ਼ੀ ਉਹਨੇ ਬੇਲ ਅਪਲਾਈ ਨਹੀਂ ਕੀਤੀ, ਇੱਕ ਦੋਸ਼ੀ ਇਹ ਆ ਕਿ ਜਿਹਨੂੰ ਕੋਈ ਗੋਡਿਆਂ ਦਾ ਬਹਾਨਾ ਲਾ ਕੇ, ਬਿਮਾਰੀ ਦਾ ਬਹਾਨਾ ਲਾ ਕੇ ਫॉर ਟੈਂਪਰੇਰੀ ਬੇਲ ਉਹਨੇ ਅਪਲਾਈ ਕੀਤੀ ਸੀ। ਔਰ ਤੁਸੀਂ ਇਹ ਦੇਖੋ ਕਿੱਡੀ ਵੱਡੀ ਦਲੇਰੀ ਆ ਇਹਨਾਂ ਲੋਕਾਂ ਦੀ ਕਿ ਇਸ ਵਿਅਕਤੀ ਨੂੰ, ਸਾਬਕ ਫੌਜੀ ਨੂੰ ਵਰਦੀ ਪਵਾ ਕੇ ਪੀਏਪੀ ਕੁਆਟਰਸ ਦੇ ਵਿੱਚ ਇਸ ਵੇਲੇ ਮੌਜੂਦਾ ਇਹ ਖੜਾ ਆ ਔਰ ਇਹਨਾਂ ਨੇ ਵੈਪਨ ਵੀ ਲਗਾਇਆ ਹੋਇਆ। ਇਹਨਾਂ ਨੂੰ ਇਸ ਗੱਲ ਦੀ ਵੀ ਜਾਣਕਾਰੀ ਨਹੀਂ ਕਿ ਇਹ ਵੈਪਨ ਪ੍ਰਾਈਵੇਟਲੀ ਇਹਨਾਂ ਨੂੰ ਕਿਸੇ ਨੇ ਦੇ ਦਿੱਤਾ ਜਾਂ ਸਰਕਾਰੀ ਵੈਪਨ ਸੀ। ਇਹ ਵੀ ਬੜੀ ਵੱਡੀ ਜਾਂਚ ਦਾ ਵਿਸ਼ਾ ਆ ਕਿ ਕੋਈ ਬੰਦਾ ਜੇ ਉਹ ਭਰਤੀ ਨਹੀਂ ਸੀ ਹੋਇਆ, ਕੁਝ ਸਕੈਂਡਲ ਕਰਨ ਵਾਲੇ ਜਾਂ ਕੁਝ ਫਿਕਸਰਸ ਦੇ ਨਾਲ ਜੇ ਉਹ ਜੁੜ ਜਾਂਦਾ ਆ ਤੇ ਉਹ ਉਹਨੂੰ ਵਰਦੀ ਪਵਾ ਕੇ, ਇੱਕ ਵੈਪਨ ਦੇ ਕੇ ਉਸ ਪੂਰੇ ਪੀਏਪੀ ਸਰਾਊਂਡਿੰਗਸ ਦੇ ਵਿੱਚ ਉਹਨੂੰ ਘੁਮਾਉਂਦੇ ਆ ਔਰ ਉਹ ਵਹੀਕਲ ਦੇ ਵਿੱਚ ਅਫਸਰਾਂ ਦੇ ਨਾਲ, ਲੋਕਲ ਲੋਅਰ ਲੈਵਲ ਦੇ ਅਫਸਰਸ ਦੇ ਨਾਲ ਆਉਂਦਾ ਜਾਂਦਾ ਵੀ ਆ ਔਰ ਰੋਜ਼ਨਾਮਚਾ ਦੇ ਵਿੱਚ ਵੀ ਇਹ ਦੱਸ ਰਹੇ ਨੇ ਕਿ ਇਹਨਾਂ ਦੀ ਹਾਜ਼ਰੀ ਲਗਾਈ ਜਾਂਦੀ ਸੀ। ਔਰ ਦੂਸਰੀ ਤਸਵੀਰ ਤੁਸੀਂ ਫਿਰ ਦੇਖ ਸਕਦੇ ਹੋ ਕਿ ਪੀਏਪੀ ਕੁਆਟਰਸ ਦੇ ਵਿੱਚ, ਪੀਏਪੀ ਕੁਆਟਰਸ ਉਹਨਾਂ ਦੇ ਵਿੱਚ ਇਹ ਤਸਵੀਰ ਸਾਹਮਣੇ ਆ ਰਹੀ ਹੈ, ਫਿਰ ਵਰਦੀ ਪਹਿਨ ਕੇ ਉੱਥੇ ਖੜੇ ਨੇ। ਔਰ ਤੀਸਰੀ ਤਸਵੀਰ ਵੀ ਇਦਾਂ ਹੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੇ ਵਰਦੀ ਪਹਿਨੀ ਹੋਈ ਆ, ਉਹ ਵਰਦੀ ਵੀ ਆਪਣੇ ਨਾਲ ਹੀ ਲੈ ਕੇ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ punjab police ਦੀ ਉਹ ਵਰਦੀ ਜਿਹੜੀ ਇਹ ਉਸ ਸਮੇਂ ਪਹਿਨਦੇ ਸੀ, ਉਹ ਵੀ ਆਪਣੇ ਨਾਲ ਲੈ ਕੇ ਆਏ ਆ। ਸੋ ਇੱਥੋਂ ਸਿੱਧਾ ਸਿੱਧਾ ਕਲੀਅਰ ਹੋ ਰਿਹਾ ਕਿ ਜਿਹੜੀ ਪ੍ਰੈਸ ਕਾਨਫਰੰਸ, ਜਿਹੜੀ ਪ੍ਰੈਸ ਸੰਬੋਧਨ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਣਾਂ ਨੇ 5-7 ਦਿਨ ਪਹਿਲਾਂ ਵਾਜ਼ੇ ਕੀਤੀ ਸੀ, ਕਲੀਅਰ ਕੀਤੀ ਸੀ ਕਿ ਵਾਕਈ ਉਹਨਾਂ ਨੇ ਤਸਦੀਕ ਕੀਤਾ ਕਿ ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਇਦਾਂ ਦੀ ਧਾਂਦਲੀ, ਇਦਾਂ ਦੀ ਕਰਪਟ ਐਕਟੀਵਿਟੀਜ਼, ਇਦਾਂ ਦੇ ਫਿਕਸਰਸ, ਇਦਾਂ ਦੇ ਠੱਗ ਲੋਕ ਜਿਨ੍ਹਾਂ ਦੀ ਕੋਈ ਰਲਾਵਟ ਮਿਲਾਵਟ ਆਫੀਸਰਸ ਦੇ ਨਾਲ ਹੋ ਸਕਦੀ ਆ, ਕਿਸੇ ਵੱਡੇ ਲੀਡਰਸ ਦੇ ਨਾਲ ਹੋ ਸਕਦੀ ਆ, ਸ਼ੰਕਾ ਉਹਨਾਂ ਨੇ ਜਤਾਈ ਔਰ ਕਲੀਅਰ ਕਰ ਦਿੱਤਾ ਕਿ ਵਾਕਈ ਇਹ ਗੱਲਾਂ ਪੰਜਾਬ ਦੇ ਵਿੱਚ ਹੋ ਰਹੀਆਂ। ਔਰ ਮੈਂ ਆਪ ਜੀ ਨੂੰ ਇਹ ਹਿਸਟਰੀ ਵੀ ਬਿਆਨ ਕਰ ਦਿਆਂ, ਤੁਸੀਂ ਆਪ ਦੇਖ ਸਕਦੇ ਹੋ ਕਿ ਇਹਨਾਂ ਨੂੰ ਆਫਿਸ ਆਫ ਡੀਜੀਪੀ ਪੰਜਾਬ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਿਵ ਸੈਕਟਰਸ ਤੋਂ ਲੈਟਰਸ ਵੀ ਰਿਸੀਵ ਹੁੰਦੀਆਂ ਰਹੀਆਂ, ਜਿਹੜੀ ਕਿ ਇਹਨਾਂ ਨੇ ਨੋਟਰੀ ਪਬਲਿਕ ਤੋਂ ਵੀ ਅਟੈਸਟ ਕਰਾਈਆਂ, ਜਿਹਦੇ ਵਿੱਚ ਮੈਂ ਆਪ ਨੂੰ ਵਾਜ਼ੇ ਕਰ ਦਵਾਂ ਕਿ ਇਹਦੇ ਵਿੱਚ ਲਿਖਿਆ ਗਿਆ ਕਿ ਸਾਬਕਾ ਫੌਜੀ ਗੁਰਦਿਆਲ ਸਿੰਘ ਪੁੱਤਰ ਸ਼੍ਰੀ ਗੁਰਚਰਨ ਸਿੰਘ ਵੱਲੋਂ ਮਹਿਕਮਾ punjab police ਦੀ ਭਰਤੀ ਹੋਣ ਸੰਬੰਧੀ, ਉਸ ਦੇ ਵਿੱਚ ਮੈਂਸ਼ਨ ਇਹ ਕੀਤਾ ਗਿਆ ਕਿ ਆਪ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਆ, ਇਸ ਸੰਬੰਧ ਵਿੱਚ ਦੱਸਿਆ ਜਾਂਦਾ ਕਿ ਪੁਲਿਸ ਵਿਭਾਗ ਵਿੱਚ ਪੰਜਾਬ ਦੇ ਕਿਸੇ ਹੋਰ ਮਹਿਕਮੇ ਵਿੱਚ ਨਿਯੁਕਤੀਆਂ ਕੀਤੀਆਂ ਜਾਂਦੀਆਂ ਹਨ ਜਿਹੜੇ ਸਾਬਕ ਫੌਜੀ ਹੁੰਦੇ ਆ ਉਹਨਾਂ ਲਈ, ਤਾਂ ਰਾਜ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਾਬਕਾ ਫੌਜੀਆਂ ਵਾਸਤੇ ਕੋਟਾ ਰਾਖਵਾਂ ਰੱਖਿਆ ਗਿਆ ਹੈ ਔਰ ਇਸ ਲਈ ਆਪ ਸਿੱਧੀ ਭਰਤੀ ਦੌਰਾਨ ਪ੍ਰਕਾਸ਼ਿਤ ਅਸਾਮੀਆਂ ਵਿੱਚ ਰਾਖਵੇਂ ਕੋਟੇ ਰਾਹੀਂ ਤਹਿਤ ਅਪਲਾਈ ਕਰਕੇ ਲਾਭ ਪ੍ਰਾਪਤ ਕਰ ਸਕਦੇ ਹੋ। ਸੋ ਬੜਾ ਹੀ ਕਾਗਜ਼ਾਂ ਦੇ ਰੂਪ ਦੇ ਵਿੱਚ ਆਥੈਂਟੀਕੇਟਡ ਇੱਕ ਮੈਥਡ ਬਣਾ ਕੇ ਇਹਨਾਂ ਨੂੰ ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ। ਔਰ ਇਸ ਤੋਂ ਵੀ ਵੱਡੀ ਗੱਲ, ਤੁਸੀਂ ਦਲੇਰੀ ਦੇਖ ਲਓ ਇਹਨਾਂ ਫਿਕਸਰਸ ਦੀ ਕਿ ਚਰਨਜੀਤ ਸਿੰਘ ਚੰਨੀ, ਦੇ ਨਾਮ ਦੇ ਉੱਤੇ, ਉਹਨਾਂ ਦੇ DO letter ਦੇ ਉੱਤੇ ਇਹ ਤਸਦੀਕ ਕਰਨਾ ਬਣਦਾ ਹੈ ਕਿ ਫੇਕ ਹੈ, ਕਿੰਨਾ ਲੋਕਾਂ ਨੇ ਫੋਰਜਰੀ ਕੀਤੀ, ਕਿੰਨਾ ਲੋਕਾਂ ਨੇ ਇਹ ਸਹੀ ਹੈ, ਗਲਤ ਹੈ, ਇਹ ਬੜੀ ਵੱਡੀ ਜਾਂਚ ਦਾ ਵਿਸ਼ਾ ਹੈ। ਤੁਸੀਂ ਦੇਖ ਸਕਦੇ ਹੋ ਕਿ ਮੁੱਖ ਮੰਤਰੀ ਉਸ ਵੇਲੇ ਦੇ ਚਰਨਜੀਤ ਸਿੰਘ ਚੰਨੀ ਹੋਣਾਂ ਦੇ DO letter ਦੇ ਉੱਤੇ ਇਹਨਾਂ ਨੂੰ ਇਦਾਂ ਦਾ ਇੱਕ ਆਰਡਰ ਕੀਤਾ ਜਾਂਦਾ, ਜਿਹੜਾ ਕਿ ਲਿਖਿਆ ਕਿ DGP Punjab Iqbalpreet Singh Sahota ਉਸ ਵੇਲੇ ਦੇ, ਉਹਨਾਂ ਨੂੰ ਇੱਕ ਹੁਕਮ ਦਿੱਤਾ ਜਾਂਦਾ ਹੈ ਕਿ ਇਹਨਾਂ ਨੂੰ ਸਬ ਇੰਸਪੈਕਟਰ ਦੀ ਨੌਕਰੀ ਤੇ ਜੁਆਇਨ ਕਰਾਇਆ ਜਾਵੇ। ਸੋ ਇਹ ਵੀ ਇੱਕ DO letter, ਮੈਂ ਨਹੀਂ ਜਾਣਦਾ ਕਿ ਇਹ ਫੇਕ ਹੈ ਕਿ ਰੀਅਲ ਹੈ, ਪਰ ਇਹ ਜਾਂਚ ਦਾ ਵਿਸ਼ਾ ਆ ਕਿ ਇੱਥੋਂ ਤੱਕ ਇਹਨਾਂ ਨੂੰ ਇਦਾਂ ਦੇ ਡਾਕੂਮੈਂਟਸ ਜਿਹੜੇ ਆ ਉਹ ਦੇ ਦਿੱਤੇ ਗਏ। ਜਦੋਂ ਇੰਨਾ ਵੱਡਾ ਭਰੋਸਾ ਬਣਾ ਲਿਆ ਹੋਵੇ ਠੱਗਾਂ ਨੇ, ਚੋਰਾਂ ਨੇ, ਜਿਨ੍ਹਾਂ ਦੀ ਅਪਰੋਚ ਵੱਡੇ ਟੌਪ ਬਰਾਸ ਆਫਿਸਿਸ ਤੱਕ ਹੋਵੇ, ਚੰਡੀਗੜ੍ਹ ਤੱਕ ਹੋਵੇ, ਮੁੱਖ ਮੰਤਰੀ ਲੈਵਲ ਦੇ ਅਧਿਕਾਰੀਆਂ ਤੱਕ ਹੋਵੇ, ਤੇ ਫਿਰ ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਨੇ ਕਿੰਨੇ ਲੋਕਾਂ ਨੂੰ ਆਪਣੀ ਠੱਗੀ ਦੀ ਗ੍ਰਿਫਤ ਦੇ ਵਿੱਚ ਲਿਆਂਦਾ ਹੋਊਗਾ। ਔਰ ਤੁਸੀਂ ਆਪ ਦੇਖੋ, ਉਹ ਕਹਿੰਦੇ ਨਾ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਇਹ ਵਿਅਕਤੀ ਜਦੋਂ ਮੇਰੇ ਕੋਲ ਆਇਆ, ਬੜਾ ਹੀ ਪਰੇਸ਼ਾਨ, ਇਹਨੇ ਇਹ ਗੱਲ ਕੀਤੀ ਕਿ ਮੈਂ ਆਪਣੀ ਜ਼ਿੰਦਗੀ ਤੱਕ ਖਤਮ ਕਰ ਦੇਣੀ ਚਾਹੁੰਦਾ, ਮੇਰੀਆਂ ਦੋ ਛੋਟੀਆਂ ਧੀਆਂ ਨੇ, ਮੈਂ ਉਹਨਾਂ ਦਾ ਮੂੰਹ ਦੇਖਦੇ ਹੋਏ ਆਪਣੀ ਜੀਵਨ ਲੀਲਾ ਸਮਾਪਤ ਨਹੀਂ ਕੀਤੀ। ਮੈਂ ਜੋ ਦੇਸ਼ ਦੀ ਕੌਮ ਦੀ ਸੇਵਾ ਫੌਜ ਦੇ ਵਿੱਚ ਰਹਿ ਕੇ ਕੀਤੀ ਆ, ਜੋ ਮੈਨੂੰ ਉੱਥੋਂ ਪੈਸਾ ਮਿਲਿਆ, ਜੋ ਵੀ ਰਕਮ ਮੈਨੂੰ ਮਿਲੀ ਆ, ਉਹ ਸਾਰੀ ਰਕਮ ਇਹਨਾਂ ਠੱਗਾਂ ਨੇ ਮੇਰੇ ਕੋਲੋਂ ਐਂਠ ਲਈ ਆ, ਠੱਗ ਲਈ ਆ। ਜਿਹਦੀ ਦਰਖਾਸਤ ਇਹਨਾਂ ਨੇ ਜਦੋਂ ਕੀਤੀ ਹੈ ਤੇ ਉਹਦੀ proper by name FIR we registered ਹੈ। ਔਰ ਤੁਸੀਂ ਹੋਰ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਹੀ ਇਹਨਾਂ ਨੂੰ ਬਹੁਤ ਸਾਰੀਆਂ ਲੈਟਰਸ ਆਫਿਸ ਆਫ DGP Punjab ਤੋਂ ਉਸ ਵੇਲੇ ਆਉਂਦੀਆਂ ਰਹੀਆਂ ਨੇ। ਸੋ ਸਾਰਾ ਡਾਕੂਮੈਂਟਡ ਪ੍ਰੂਫ।
ਅੱਛਾ ਇਕਬਾਲ ਜੀ, ਤੁਸੀਂ ਤੇ ਦੱਸੋ ਹੁਣ ਥੋੜ੍ਹਾ ਜਿਹਾ ਕਿ ਤੁਹਾਡੇ ਨਾਲ ਜਿਹੜੀ ਇਸ ਵਾਰ ਸਾਰਾ
ਪੈਸੇ ਜਿਹੜੀ ਤੁਹਾਡੀ ਅਪਾਇੰਟਮੈਂਟ ਤੋਂ ਤੁਸੀਂ ਪਹਿਲਾਂ ਦਿੱਤੇ ਸੀਗੇ, ਅੱਧੇ ਦਿੱਤੇ ਪਹਿਲੇ ਜਾਂ ਅੱਧੇ ਬਾਅਦ ਚ ਦਿੱਤੇ?
Subscribe to One India channel and never miss an update.